ਮਾਵਾਂ ਜੇ ਬੱਚਿਆਂ ਨੂੰ ਜਨਮ ਦਿੰਦੀਆਂ ਨੇ, ਮਾਂ ਦੀ ਮੌਤ ਹੁੰਦੀ ਹੈ ਇੱਕ ਵਾਰ, ਤੇ ਫਿਰ ਬੱਚੇ ਦਾ ਜਨਮ ਹੁੰਦਾ ਹੈ। ਮੇਰੇ ਕੋਲ ਬੱਚਾ ਪੜ੍ਹਦਾ ਇੱਕ, ਦੋ ਭਰਾ ਨੇ, ਇੱਕ ਚਲਿਆ ਗਿਆ ਬਾਹਰ, ਇੱਕ ਹਜੇ ਵੀ ਮੇਰੇ ਕੋਲ ਪੜ੍ਹਦਾ। ਵੱਡੇ ਬੱਚੇ ਦਾ ਜਨਮ ਹੋਇਆ, ਪਰਿਵਾਰ ਖੁਸ਼ ਹੈ, ਸਾਰੇ ਪਰਿਵਾਰ 'ਚ ਖੁਸ਼ੀਆਂ ਮਨਾਈਆਂ ਜਾਂਦੀਆਂ, ਘਰ ਵਿੱਚ ਪੁੱਤ ਆਇਆ। ਉਹ ਵੱਡਾ ਹੁੰਦਾ ਹੈ ਤੇ ਦੂਸਰੇ ਪੁੱਤ ਦਾ ਜਨਮ ਹੁੰਦਾ ਹੈ ਉਸੇ ਮਾਂ ਦੀ ਕੁੱਖ ਤੋਂ। ਪੁੱਤ ਦਾ ਜਨਮ ਹੁੰਦਿਆਂ ਮਾਂ ਦੀ ਨਿਗਾਹ ਚਲੀ ਜਾਂਦੀ ਹੈ। ਆਪਣੀ ਕੁੱਖ ਤੋਂ ਪੁੱਤਰ ਨੂੰ ਜਨਮ ਦੇ ਕੇ ਪੁੱਤ ਦਾ ਮੁਖ ਨਹੀਂ ਦੇਖ ਸਕੀ ਮਾਂ ਅੱਜ ਤੱਕ। ਸਾਰਾ ਕੰਮ ਕਰਦੀ ਹੈ, ਓਟੇ ਨੂੰ ਫੜ ਫੜ ਕੇ ਚੁੱਲ੍ਹੇ ਤੱਕ ਜਾਂਦੀ ਹੈ, ਕਿਚਨ ਦੀਆਂ ਕੰਧਾਂ ਦਾ ਸਹਾਰਾ ਲੈ ਕੇ ਚੁੱਲ੍ਹੇ ਤੱਕ ਜਾਂਦੀ ਹੈ, ਪਰਿਵਾਰ ਦਾ ਲੰਗਰ ਪਾਣੀ, ਸਬਜ਼ੀ ਸਾਰਾ ਕੁਝ ਤਿਆਰ ਕਰਦੀ ਹੈ, ਪਰ ਆਪਣੀ ਕੁੱਖ ਤੋਂ ਜਨਮ ਦੇ ਕੇ ਆਪਣੇ ਪੁੱਤ ਦਾ ਅੱਜ ਤੱਕ ਮੂੰਹ ਨਹੀਂ ਦੇਖ ਸਕੀ ਮਾਂ, ਨਿਗਾਹ ਚਲੀ ਗਈ। ਜਦੋਂ ਪੁੱਤ ਕਪੁੱਤ ਹੁੰਦੇ ਆ, ਲੱਖ ਉਪਕਾਰ ਵਿਸਾਰ ਕੇ, ਲੱਖਾਂ ਉਪਕਾਰ ਮਾਂ ਦੇ ਵਿਸਾਰ ਕੇ ਪੁੱਤ ਕਈ ਵਾਰ ਕਪੁੱਤ ਹੋ ਜਾਂਦੇ ਨੇ। ਲੜਾਈ ਦੀ ਚੱਕੀ ਝੋ ਲੈਂਦੇ ਆ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਇੰਨਾ ਮਾਵਾਂ ਨੂੰ ਕਸ਼ਟ ਝੱਲਣਾ ਪੈਂਦਾ, ਤਾਂ ਕਿਤੇ ਜਾ ਕੇ ਪਰਿਵਾਰ ਪਲਦੇ ਆ। ਕਈ ਵਾਰ ਆਪਣੇ ਬੱਚਿਆਂ ਦਾ ਮੁਖ ਦੇਖਣਾ ਨਸੀਬ ਨਹੀਂ ਹੁੰਦਾ ਮਾਵਾਂ ਨੂੰ। ਕਈ ਵਾਰ ਬੱਚਿਆਂ ਨੂੰ ਜਨਮ ਦੇ ਕੇ ਮਾਵਾਂ ਧਰਤੀ ਤੋਂ ਚਲੀਆਂ ਜਾਂਦੀਆਂ ਨੇ, ਸੰਸਾਰ ਤੋਂ ਚਲੀਆਂ ਜਾਂਦੀਆਂ। ਕਿੰਨਾ ਚਾਅ ਹੁੰਦਾ ਇੱਕ ਧੀ ਨੂੰ ਮਾਂ ਬਣਨ ਦਾ, ਮੇਰੀ ਕੁੱਖ ਤੋਂ ਬੱਚਾ, ਧੀ ਆ ਚਾਹੇ ਪੁੱਤ ਹੈ, ਕੋਈ ਪੈਦਾ ਹੋਵੇ। ਪਰ ਦੇਖੋ, ਐਸੇ ਵੀ ਹਾਲਾਤ ਹੁੰਦੇ ਨੇ ਕਈ ਵਾਰ ਪੇਟ ਤੋਂ ਜਨਮ ਦੇ ਕੇ ਜਨਮ ਦੇਣ ਵਾਲੀ ਆਪਣੇ ਬੱਚਿਆਂ ਦਾ ਮੂੰਹ ਨਹੀਂ ਦੇਖ ਸਕਦੀ।